ਜਾਂ ਤਾਂ ਪਾ ਦੇ ਤੇ ਕਰ ਦੇ ਇਹਦੇ ਪੋਗੇ ਤੱਕ ਪਾਣੀ, ਨਹੀਂ ਚਾਰ ਦਿਨ ਧੁੱਪ ਟਕਾ ਕੇ ਹੋਰ ਲਾ ਦੇ, ਇਹਨੂੰ ਵਾਹੀਏ, ਕੋਈ ਮੂੰਗੀ ਨਰਮਾ ਕਪਾਹ ਦਾ ਜੁਗਾੜ ਕਰੀਏ। ਕਾਹਤੋਂ ਐਵੇਂ ਫੁੱਦੂ ਬਣਾਈ ਜਾਂਦਾ ਸਾਡਾ? ਰਹਿੰਦਾ ਖੂੰਹਦਾ ਬੇੜਾ ਵਹਿ ਗਿਆ ਲਾਈਟ ਵਾਲਿਆਂ ਦਾ। ਸ਼ੌਂਕ ਨਾਲ ਖਾਲਾਂ ਬਣਾ ਕੇ ਵਿੱਚ ਬੂਟੇ ਲਾਏ ਸੀ ਖਾਲ ਦੇ, ਝੋਨੇ ਦੇ। ਤੂੰ ਵੀ ਜੱਟਾ ਇੱਥੋਂ ਟਰਾਲੀ ਭਰਨ ਨੂੰ ਫਿਰਦਾ ਸੀ ਖਾਲ ਚੋਂ, ਲੈ ਲਾ ਸਵਾਦ, ਭਰ ਲਾ ਸੁੱਕੀ ਚੋਂ ਖਾਲ ਚੋਂ ਟਰਾਲੀ। ਉਹ ਰੱਬ ਵੈਰੀ ਬਣਿਆ, ਤੂੰ ਤਾਂ ਚੱਲ ਪਾ, ਤੁਸੀਂ ਉਹ ਛੱਡ ਦੋ, ਅਸੀਂ ਵੀ ਦੇਖ ਲਈਏ ਧਾਰ ਵੱਜਦੀ। ਮਹੀਨਾ ਝੋਨਾ ਲਾਏ ਨੂੰ ਨਹੀਂ ਹੋਇਆ, ਤੀਜਾ ਹੱਲਾ ਕੱਖ ਦਾ ਕੱਢ ਲਿਆ। ਭੈਣ ਚੋ ਲੋਕ ਟਿਚਰਾਂ ਕਰਦੇ ਆ। ਨਾ ਗੱਲ ਤਾਂ ਇੱਕ ਆ ਰੱਬਾ, ਜਿੰਨੇ ਅਸੀਂ ਕੋਡੇ ਰਹਿ ਗਏ, ਤੈਨੂੰ ਤਾਂ ਦੇਖ ਕੇ ਹੀ ਮੀਂਹ ਪਾ ਦੇਣਾ ਚਾਹੀਦਾ ਸੀ।